ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਦੋਸਤੋ ਅੱਜ ਦੀ ਮੇਰੀ ਕਵਤਾ ਸਰਦਾਰ ਹਰਜੀਤ ਸਿੰਘ ਸੱਜਣ ਜੋ ਸਾਡੇ ਕੈਨੇਡਾ ਦੇ ਰੱਖਿਆ ਮੰਤਰੀ ਨੇ ਮੈਂ ਉਹਨਾਂ ਦੇ ਬਾਰੇ ਲੈ ਕੇ ਆਇਆ ਸਿੱਖੀ ਦੀ ਸ਼ਾਨ ਪੰਜਾਬੀ ਮਾਣ ਸੀਸ ਦਾ ਸਤਾਰ ਹੈ ਸਭ ਦਾ ਯਾਰ ਪੰਜਾਬ ਦਾ ਜਾਇਆ ਦੁਨੀਆ ਵਿੱਚ ਛਾਇਆ ਜਿਹਦਾ ਨਾਮ ਸੁਣ ਕੇ ਕੁਰਸੀ ਦਾ ਯਾਰ ਕੈਪਟਨ ਗਦਾਰ ਲੱਗ ਪਿਆ ਏ ਭੱਜਣ ਸਾਡਾ ਪੰਜਾਬੀਆਂ ਦਾ ਮਾਣ ਹੈ ਕੈਨੇਡਾ ਦਾ ਰੱਖਿਆ ਮੰਤਰੀ ਸਰਦਾਰ ਹਰਜੀਤ ਸਿੰਘ ਸੱਜਣ ਜੋ ਸਬਦਾ ਹੈ ਪਿਆਰਾ ਸਰਦਾਰ ਨਿਆਰਾ ਹੈ ਸ਼ਾਂਤ ਸੁਭਾ ਜਿਹਨੂੰ ਮਿਲ ਕੇ ਸਭ ਨੂੰ ਚੜੇ ਚਾ ਚੜਦੀ ਕਲਾ ਵਾਲਾ ਸਿੰਘ ਫੌਜਦਾ ਕਿੰਗ ਉਹਦੀ ਕਾਬਲੀਅਤ ਨੂੰ ਹਰ ਥਾਂ ਤੇ ਹੋਣ ਸਲਾਮਾਂ ਵਾਂਗ ਪਹਿਲਵਾਨਾਂ ਨਾਲੇ ਦਿਲੋਂ ਸਲੂਟ ਵੀ ਵੱਜਣ ਸਾਡਾ ਪੰਜਾਬੀਆਂ ਦਾ ਮਾਣ ਹੈ ਸਿੱਖ ਰੱਖਿਆ ਮੰਤਰੀ ਸਰਦਾਰ ਹਰਜੀਤ ਸਿੰਘ ਸੱਜਣ ਜੋ ਫੁੱਲਾਂ ਚੋਂ ਫੁੱਲ ਗੁਲਾਬ ਉਹਦਾ ਪੇਕਾ ਪਿੰਡ ਪੰਜਾਬ ਸੋਟਿਆਂ ਵਡਿਆਂ ਨੂੰ ਮਿਲਣ ਤੇ ਸੁਣਨ ਲਈ ਦੋ ਬੋਲ 19 ਅਪ੍ਰੈਲ ਨੂੰ ਆ ਰਿਹਾ ਤੁਹਾਡੇ ਕੋਲ ਲੈਓ ਬਾਵਾ ਦੇ ਵਿੱਚ ਘੁੱਟ ਪੰਜਾਬੀਓ ਆ ਰਿਹਾ ਪੰਜਾਬ ਦਾ ਪੁੱਤ ਉਹਨੂੰ ਪਵੇ ਠੰਡ ਇੱਕ ਨਾਲ ਲਾਇਆਂ ਨੂੰ ਅੱਗੇ ਹੋ ਕੇ ਸਾਰੇ ਬੋਲਿਓ ਆਓ ਜੀ ਪੰਜਾਬ ਚ ਜੀ ਆਇਆਂ ਨੂੰ ਪੰਜਾਬ ਚ ਜੀ ਆਇਆਂ ਨੂੰ ਯਾਦ ਰੱਖਿਓ ਇਹਨਾਂ ਦੇ ਉਹ ਪਿਆਰ ਜੋ ਵਾਪਸ ਆ ਕੇ ਕੈਨੇਡਾ ਤੁਹਾਨੂੰ ਯਾਦ ਕਰੇ ਬਾਰ-ਬਾਰ ਉਦਾਂ ਸਰਦਾਰ ਦੀ ਚੜ੍ਹਾਈ ਤੋਂ ਕੁਝ ਆਪਣੇ ਹੀ ਫੁਕਰੇ ਜਲਦੇ ਨੇ ਤੇ ਭਾਂਬੜ ਬੜ ਬੜ ਵੜਦੇ ਨੇ ਪਰ ਕੁੱਤਿਆਂ ਦੇ ਭੌਂਕਣ ਨਾਲ ਹਾਥੀ ਨੂੰ ਕੋਈ ਫਰਕ ਨਹੀਂ ਪੈਣਾ ਉਹ ਲੱਡੂ ਸਿੰਘ ਖਾਲਸਾ ਨੇ ਤਾਂ ਸੱਚ ਇਦਾਂ ਹੀ ਮੂੰਹ ਤੇ ਹਾ ਕਹਿਣਾ ਉਹ ਨਾਲੇ ਜਿਹਦੀ ਟਾਈਟਲ 'ਤੇ ਸੱਜਣ ਕੁਮਾਰ ਨਾਲ ਯਾਰੀ ਉਹ ਪੰਜਾਬ ਨਾਲ ਹਮੇਸ਼ਾ ਕਰਦੇ ਗਦਾਰੀ ਉਹਨੂੰ ਭਣਾ ਕਿੱਥੋਂ ਚੰਗੇ ਲੱਗਣ ਸਾਡੇ ਸਰਦਾਰ ਹਰਜੀਤ ਸਿੰਘ ਸੱਜਣ ਸੋ ਦੋਸਤੋ ਮੈਂ ਐਨਆਰਆਈ ਭਰਾਵਾਂ ਨੂੰ ਜਿਹੜੇ ਪ੍ਰਵਾਸੀ ਪੰਜਾਬੀ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਪੰਜਾਬ ਵਾਲੇ ਵੀਰ ਵੀ ਜਿਹੜੇ ਆ ਉਹ ਸਵਾਗਤ ਕਰਮ ਸਾਡੇ ਰੱਖਿਆ ਮੰਤਰੀ ਸਰਦਾਰ ਹਰਜੀਤ ਸਿੰਘ ਸੱਜਣ ਹੁਣਾਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ